ਦੇ ਸਾਹਮਣੇ ਨਾ ਅੱਗ ਲਾ ਗਿਆ, ਬਾਗ ਕੂਜ ਪਏ ਸੀ ਉੱਥੇ ਨਾਲ ਯਾਰ ਦਰਖਤ ਮੱਚ ਗਿਆ। ਰਾਤ ਗੌਰ ਨਹੀਂ ਕਰੀ ਕਿਸੇ ਨੇ, ਬਾਹਰ ਦੇਖਿਆ ਨਹੀਂ ਆ ਕੇ। ਆ ਹੁਣ ਜਦੋਂ ਤੜਕੇ ਨਿਕਲੇ, ਦਰਖਤ ਦਾ ਅੱਧਾ ਹਿੱਸਾ ਮੱਚਿਆ ਪਿਆ ਵਿਚਾਰੇ ਦਾ ਯਾਰ ਰੂੜੀ ਨਾਲ। ਇਹੋ ਜਿਹੇ ਯਾਰ ਕਮਲੇ ਲੋਕ ਨੇ ਯਾਰ, ਦੱਸ। ਆ ਸਾਰਾ ਦਰਖਤ ਮਚਾਤਾ ਦਰਬਾਰੇ ਯਾਰ।
ਚੜਦੀ ਪਏ
ਆਹ ਇਹਦਾ ਤਾਂ ਸਾਰਾ ਮੱਚਿਆ ਪਿਆ ਵਿਚਾਰਾ। ਜਾ ਲੈ ਜਾ ਉੱਥੇ, ਉਹ ਦਰਖਤ ਤੇ ਸੱਟ ਗਿਆ ਪਹਿਲਾਂ ਪਾਣੀ, ਜਾ ਲੰਘ ਜਾ। ਉਹਦਾ ਵਿਚਾਰਾ ਯਾਰ ਖਤਮ ਕਰਤਾ, ਜਾੜੀ ਖਤਮ ਕਰਤੀ ਇਹਦੀ ਦਰਬਾਰੇ। ਲੈ ਪਾ ਭਰ ਕੇ ਸੱਟ ਉਹਦੇ ਦਸ ਬਾਰਾਂ ਬਾਲਟੀਆਂ ਵਿਚਾਰੇ ਤੇ। ਕਿੰਨੇ ਯਾਰ ਪਾਪੀ ਲੋਕ ਨੇ ਦੱਸ ਵੀ ਤੁਰੇ ਜਾਂਦੇ। ਸੋਨੂੰ ਦੱਸ ਕੀ ਕਹਿੰਦਾ, ਨਾਲ ਗੋਹੇ ਨੂੰ ਅੱਗ ਚੜ ਗਈ, ਉਹ ਉੱਥੋਂ ਹੌਲੀ ਹੌਲੀ ਚੜ੍ਹਦੀ ਆਈ ਆ। ਕਿਹਨੇ ਲਾਈ, ਕਿਹਨੇ ਉੱਥੇ, ਕਿਹਨੇ ਸਿੱਟੇ ਦੀ ਕਾਗਜ਼? ਇਹੋ ਜਿਹੇ ਕੰਮ ਨੇ ਲੋਕਾਂ ਦੇ ਯਾਰ, ਜਮਾਂ ਹੀ ਤਰਸ ਨਹੀਂ ਕਰਦੇ। ਨਾਲੇ ਇੰਨੀਆਂ ਹਨੇਰੀਆਂ ਝੱਖੜ ਚੱਲਦੇ ਨੇ। ਹੁਣ ਦੱਸ, ਇੰਨਾ ਵੱਡਾ ਦਰਖਤ ਹੋਇਆ ਵਿਚਾਰਾ ਮਚਾ ਕੇ ਰੱਖਤਾ। ਜਮਾਂ ਹੀ ਖਤਮ ਕਰਤਾ ਯਾਰ।
ਤਾਂ ਸਾਰੀ ਬੁਝਾਤੀ ਤੀ ਹੈ ਕਿੰਨੀ ਦੀ ਹੈ ਹਟਾਈ ਮੈਂ ਉਹਦੇ ਨਾਲ ਇਹ ਪੈਪ ਪਾ ਕੇ
ਹੈਂ? ਹਾਂ, ਪੈਪ ਹੀ ਲਾ ਲੈਂਦਾ ਤੂੰ ਕੱਲ।
ਕੱਲ ਬਥੇਰਾ ਉਹ ਕਰਿਆ ਇਹਦਾ ਕਿਤੇ ਹਵਾ ਨਾਲ ਰਾਤੋਂ ਰਾਤ ਹੋਈ ਹੋਈ।
ਉੱਥੇ ਸੱਟ, ਉਹ ਤੇ ਸੱਟ, ਦਰਖਤ ਤੇ ਸੱਟ। ਇੱਧਰ ਦਾ ਮੈਂ ਪਾ ਦੂੰ ਸਾਰੇ। ਉਹ ਯਾਰ ਇੱਧਰ ਦਾ ਮੈਂ ਸਾਰੇ ਪਾ ਦੂੰ, ਤੂੰ ਦਰਖਤ ਤੇ ਸੱਟ ਪਹਿਲਾਂ, ਦਰਖਤ ਤੇ ਜਰਾ ਜਰਾ ਉਹ ਕਰ।